ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਅਰਬੀ ਦੀ ਚਟਪਟੀ ਜੀ ਸਬਜ਼ੀ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਅਰਬੀ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰ ਬਣਾਈ ਹੋਊਗੀ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਤੇ ਚਟਪਟੀ ਜੀ ਬਣ ਕੇ ਤਿਆਰ ਹੋਊਗੀ। ਜਿਹੜੇ ਅਰਬੀ ਖਾਣਾ ਪਸੰਦ ਨਹੀਂ ਕਰਦੇ ਉਹ ਵੀ ਕੁੱਲੀਆਂ ਭਰ ਭਰ ਖਾਣਗੇ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਰਬੀ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਅਰਬੀ ਦੀ ਸਬਜ਼ੀ ਬਣਾਉਣ ਲਈ ਮੈਂ ਇੱਥੇ 500 ਗ੍ਰਾਮ ਅਰਬੀ ਲਈ ਹੈ। ਇਹਨੂੰ ਚੰਗੀ ਤਰ੍ਹਾਂ ਅਸੀਂ ਸਾਫ਼ ਪਾਣੀ ਨਾਲ ਧੋ ਲਿਆ ਸੀ ਤਾਂ ਕਿ ਇਹਦੇ ਉੱਪਰ ਲੱਗੀ ਹੋਈ ਜਿਹੜੀ ਮਿੱਟੀ ਉਹ ਚੰਗੀ ਤਰ੍ਹਾਂ ਉਤਰ ਜਾਵੇ। ਸਾਫ਼ ਪਾਣੀ ਨਾਲ ਧੋ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਸੁਕਾ ਲਿਆ, ਇਹਦੇ ਉੱਪਰ ਮਿੱਟੀ ਬਿਲਕੁਲ ਨਾ ਲੱਗੀ ਹੋਵੇ। ਇਸ ਤਰੀਕੇ ਦੀ ਅਸੀਂ ਸਾਫ਼ ਕਰ ਲੈਣਾ ਹੈ ਪਾਣੀ ਨਾਲ। ਤੇ ਇਹਨੂੰ ਅਸੀਂ ਪਹਿਲਾਂ ਪ੍ਰੈਸ਼ਰ ਕੁੱਕਰ ਵਿੱਚ ਬੋਇਲ ਕਰਕੇ ਤਿਆਰ ਕਰਾਂਗੇ। ਅਰਬੀ ਨੂੰ ਅਸੀਂ ਸਾਰੀ ਨੂੰ ਪ੍ਰੈਸ਼ਰ ਕੁੱਕਰ ਵਿੱਚ ਪਾ ਲਵਾਂਗੇ। ਇੱਕ ਗਲਾਸ ਇਹਦੇ ਵਿੱਚ ਇਹਦੇ ਪਾਣੀ ਦਾ ਪਾਵਾਂਗੇ, ਜ਼ਿਆਦਾ ਪਾਣੀ ਅਸੀਂ ਨਹੀਂ ਪਾਣਾ। ਹੁਣ ਢੱਕਣ ਬੰਦ ਕਰਕੇ ਇਹਨੂੰ ਅਸੀਂ ਗੈਸ 'ਤੇ ਰੱਖ ਦਾਂਗੇ। ਇੱਕ ਵਿਸਲ ਆਉਣ ਤੱਕ ਇਹਨੂੰ ਚੰਗੀ ਤਰ੍ਹਾਂ ਬੋਇਲ ਕਰ ਲਾਂਗੇ। ਇੱਕ ਵਿਸਲ ਆਉਣ ਤੋਂ ਬਾਅਦ ਅਸੀਂ ਗੈਸ ਦੀ ਫਲੇਮ ਹੈ ਉਹ ਜਿਹੜੀ ਬੰਦ ਕਰ ਦੇਣੀ ਆ। ਜ਼ਿਆਦਾ ਅਸੀਂ ਵਿਸਲ ਨਹੀਂ ਲਗਵਾਉਣੀ ਆ, ਸਿਰਫ ਇੱਕ ਵਿਸਲ ਲਗਵਾਉਣੀ ਆ। ਉਹ ਤੋਂ ਬਾਅਦ ਜਦੋਂ ਤੱਕ ਆਪਣੇ ਆਪ ਇਹਦੀ ਸਟੀਮ ਨਾ ਨਿਕਲ ਜਾਵੇ ਉਦੋਂ ਤੱਕ ਇਹਨੂੰ ਇਸ ਤਰ੍ਹਾਂ ਹੀ ਪਏ ਰਹਿਣ ਦੇਵਾਂਗੇ। ਠੰਡਾ ਹੋਣ ਤੋਂ ਬਾਅਦ ਇਹਦੇ ਵਿੱਚ ਤੋਂ ਅਸੀਂ ਅਰਬੀ ਨੂੰ ਕੱਢ ਲਾਂਗੇ। ਅਰਬੀ ਦੇਖੋ ਇਸ ਤਰੀਕੇ ਨਾਲ ਬੋਇਲ ਹੋ ਚੁੱਕੀ ਹੈ। ਬਿਲਕੁਲ ਠੰਡੇ ਹੋਣ ਤੋਂ ਬਾਅਦ ਇਹਦਾ ਛਿਲਕਾ ਉਤਾਰ ਲਾਂਗੇ। ਬਹੁਤ ਹੀ ਸੋਫਟ ਹੋ ਜਾਂਦੀ ਹੈ, ਬਿਲਕੁਲ ਆਸਾਨੀ ਨਾਲ ਇਹਦਾ ਛਿਲਕਾ ਉਤਰ ਜਾਂਦਾ ਇਸ ਤਰੀਕੇ ਨਾਲ। ਸਾਰੀ ਅਰਬੀਆਂ ਦਾ ਅਸੀਂ ਇਸ ਤਰੀਕੇ ਨਾਲ ਅਸੀਂ ਛਿਲਕਾ ਉਤਾਰ ਕੇ ਇਹਨਾਂ ਨੂੰ ਤਿਆਰ ਕਰ ਲਾਂਗੇ। ਬਹੁਤ ਹੀ ਜ਼ਿਆਦਾ ਸੋਫਟ ਹੋ ਚੁੱਕੀ ਹੈ। ਜ਼ਿਆਦਾ ਵਿਸਲ ਨਹੀਂ ਲਗਵਾਉਣੀ, ਸਿਰਫ ਇੱਕ ਵਿਸਲ ਹੀ ਲਗਵਾਉਣੀ ਹੈ ਅਸੀਂ। ਇਸ ਤਰੀਕੇ ਨਾਲ ਅਸੀਂ ਗੋਲ ਕਟਿੰਗ ਕਰ ਲਾਂਗੇ ਇਹਨਾਂ ਨੂੰ। ਤੁਸੀਂ ਲੰਬੇ ਪੀਸ ਵਿੱਚ ਵੀ ਕਟਿੰਗ ਕਰ ਸਕਦੇ ਹੋ। ਸਾਰੀ ਅਰਬੀਆਂ ਨੂੰ ਅਸੀਂ ਗੋਲ ਪੀਸ ਵਿੱਚ ਕਟਿੰਗ ਕਰਕੇ ਤਿਆਰ ਕਰ ਲਾਂਗੇ। ਹੁਣ ਅਸੀਂ ਗੈਸ 'ਤੇ ਕੜਾਈ ਰੱਖਾਂਗੇ, ਉਹਦੇ ਵਿੱਚ ਪਾਵਾਂਗੇ 2 ਚਮਚ ਸਰ੍ਹੋਂ ਦਾ ਤੇਲ। 2 ਬੜੇ ਚਮਚ ਲਏ ਸੀ ਅਸੀਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਅਸੀਂ ਅਰਬੀ ਨੂੰ ਫਰਾਈ ਕਰ ਲੈਣਾ ਆ। ਸਿਰਫ 2 ਮਿੰਟ ਲਈ ਫਰਾਈ ਕਰਨਾ, ਕਿਉਂਕਿ ਇਹਦੇ ਵਿੱਚ ਚਿਪਚਿਪਾਹਟ ਜਿਹੀ ਹੁੰਦੀ ਹੈ, ਜਿਹੜੀ ਲੇਸ ਬਣੀ ਹੁੰਦੀ ਹੈ ਅਰਬੀ ਵਿੱਚ, ਉਹ ਫਰਾਈ ਕਰਨ ਨਾਲ ਬਿਲਕੁਲ ਦੂਰ ਹੋ ਜਾਂਦੀ ਆ ਅਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਅਰਬੀ। 2 ਮਿੰਟ ਲਈ ਹੀ ਅਸੀਂ ਇਹਨਾਂ ਨੂੰ ਫਰਾਈ ਕਰ ਲਾਂਗੇ। ਥੋੜ੍ਹਾ ਜਿਹਾ ਇਹਦਾ ਜਦੋਂ ਗੋਲਡਨ ਕਲਰ ਆ ਜਾਵੇ ਉਦੋਂ ਤੱਕ ਇਹਨੂੰ ਫਰਾਈ ਕਰ ਲਾਂਗੇ। ਬਿਲਕੁਲ ਹਲਕੇ ਹੱਥਾਂ ਨਾਲ ਚਲਾਵਾਂਗੇ ਕਿਉਂਕਿ ਬਿਲਕੁਲ ਬਹੁਤ ਜ਼ਿਆਦਾ ਸੋਫਟ ਹੈ ਸਾਡੀ ਅਰਬੀ। ਦੇਖੋ ਗੋਲਡਨ ਕਲਰ ਆ ਚੁੱਕਿਆ ਥੋੜ੍ਹਾ ਥੋੜ੍ਹਾ, ਇਹ ਚਿਪਚਿਪਾਹਟ ਵੀ ਦੂਰ ਹੋ ਚੁੱਕੀ ਹੈ। ਹੁਣ ਇਹਨੂੰ ਅਸੀਂ ਬਾਹਰ ਕੱਢ ਲਾਂਗੇ। ਇਸੇ ਤੇਲ ਵਿੱਚ ਅਸੀਂ ਪਾਵਾਂਗੇ ਅੱਧਾ ਚਮਚ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਹਦੇ ਵਿੱਚ ਅਸੀਂ ਲੰਬੇ ਪੀਸ ਵਿੱਚ ਕੱਟ ਕੇ ਪਿਆਜ਼ ਐਡ ਕਰ ਦਾਂਗੇ। ਪਿਆਜ਼ਾਂ ਨੂੰ ਵੀ ਅਸੀਂ ਜ਼ਿਆਦਾ ਗੋਲਡਨ ਬਰਾਊਨ ਨਹੀਂ ਕਰਨਾ ਹੈਗਾ, ਸਿਰਫ ਥੋੜ੍ਹਾ ਜਿਹਾ ਇਹਨਾਂ ਦਾ ਟਰਾਂਸਪੇਰੈਂਟ ਹੋਣ ਤੱਕ ਹੀ ਭੁੰਨ ਲਾਂਗੇ। ਥੋੜ੍ਹਾ ਜਿਹਾ ਕੱਚਾ ਫਲੇਵਰ ਹੁੰਦਾ ਜਿਹੜਾ ਪਿਆਜ਼ਾਂ ਦਾ, ਉਹ ਅਸੀਂ ਦੂਰ ਕਰਨਾ, ਜ਼ਿਆਦਾ ਬਰਾਊਨ ਨਹੀਂ ਕਰਨੇ ਆਪਣੇ ਪਿਆਜ਼।
ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਸਿੰਪਲ ਤਰੀਕਾ ਅਰਬੀ ਬਣਾਉਣ ਦਾ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਪਿਆਜ਼ਾਂ ਦੇ ਨਾਲ ਹੀ ਅਸੀਂ ਅਦਰਕ ਤੇ ਲਸਣ ਦਾ ਪੇਸਟ ਪਾ ਦੇਵਾਂਗੇ। ਜੇ ਤੁਹਾਡੇ ਕੋਲ ਪੇਸਟ ਨਹੀਂ ਹੈਗਾ ਤਾਂ ਤੁਸੀਂ ਬਰੀਕ ਕਟਿੰਗ ਕਰਕੇ ਵੀ ਅਦਰਕ ਲਸਣ ਨੂੰ ਇਹਦੇ ਵਿੱਚ ਪਾ ਸਕਦੇ ਹੋ। ਪਿਆਜ਼ਾਂ ਦੇ ਨਾਲ ਹੀ ਅਸੀਂ ਇਹਨਾਂ ਨੂੰ ਭੁੰਨ ਲੈਣਾ ਆ। ਚੰਗੀ ਤਰ੍ਹਾਂ ਇਹਨਾਂ ਨੂੰ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ। ਪਿਆਜ਼ਾਂ ਨੂੰ ਵੀ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋਣ ਤੱਕ ਹੀ ਭੁੰਨਾਂਗੇ, ਜ਼ਿਆਦਾ ਬਰਾਊਨ ਨਹੀਂ ਕਰਾਂਗੇ ਅਸੀਂ। ਜ਼ਿਆਦਾ ਮਸਾਲੇ ਨਹੀਂ ਯੂਜ਼ ਕਰਨੇ ਅਸੀਂ, ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਸਬਜ਼ੀ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਇਹਦੇ ਵਿੱਚ ਅਸੀਂ ਹਰੀਆਂ ਮਿਰਚਾਂ ਐਡ ਕਰਾਂਗੇ। 3 ਤੋਂ 4 ਅਸੀਂ ਹਰੀ ਮਿਰਚਾਂ ਲਈਆਂ ਸੀਗੀਆਂ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹਰੀ ਮਿਰਚ ਘੱਟ ਵੱਧ ਕਰ ਸਕਦੇ ਹੋ। ਨਾਲ ਹੀ ਅਸੀਂ ਪਿਆਜ਼ਾਂ ਦੇ ਭੁੰਨ ਲੈਣੀ ਆ ਹਰੀ ਮਿਰਚਾਂ ਨੂੰ ਵੀ। ਇਸ ਤਰੀਕੇ ਨਾਲ ਅਸੀਂ 2 ਮਿੰਟ ਲਈ ਪਿਆਜ਼ਾਂ ਨੂੰ ਭੁੰਨ ਲਿਆ ਆ। ਹੁਣ ਇਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ, ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਤੇ ਅੱਧਾ ਚਮਚ ਇਹਦੇ ਵਿੱਚ ਅਮਚੂਰ ਪਾਊਡਰ ਦਾ ਪਾਵਾਂਗੇ। ਤੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਅਸੀਂ ਨਮਕ ਪਾ ਲਵਾਂਗੇ। ਅਮਚੂਰ ਪਾਊਡਰ ਤੁਸੀਂ ਜ਼ਰੂਰ ਪਾਇਓ ਕਿਉਂਕਿ ਇਹਦੇ ਵਿੱਚ ਅਸੀਂ ਟਮਾਟਰ ਦਾ ਯੂਜ਼ ਨਹੀਂ ਕੀਤਾ ਬਿਲਕੁਲ ਵੀ। 2 ਸੈਕਿੰਡ ਲਈ ਮਸਾਲਿਆਂ ਨੂੰ ਅਸੀਂ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ ਇਸ ਤਰੀਕੇ ਨਾਲ ਤੇ ਬਾਅਦ ਵਿੱਚ ਅਸੀਂ ਇਹਦੇ ਵਿੱਚ ਅਰਬੀ ਐਡ ਕਰ ਦਾਂਗੇ। ਬਹੁਤ ਹੀ ਸਿੰਪਲ ਤਰੀਕਾ ਅਰਬੀ ਬਣਾਉਣ ਦਾ ਤੇ ਬਹੁਤ ਜ਼ਿਆਦਾ ਟੇਸਟੀ ਵੀ ਬਣ ਕੇ ਤਿਆਰ ਹੁੰਦੀ ਆ। ਮਸਾਲੇ ਸਾਡੇ ਬਿਲਕੁਲ ਭੁੰਨ ਹੋ ਚੁੱਕੇ ਆ। ਇਸ ਟਾਈਮ ਤੇ ਅਸੀਂ ਆਪਣੀ ਅਰਬੀ ਇਹਦੇ ਵਿੱਚ ਐਡ ਕਰ ਦਾਂਗੇ। ਅਰਬੀ ਨੂੰ ਐਡ ਕਰਨ ਤੋਂ ਬਾਅਦ ਅਸੀਂ ਬਸ 2 ਮਿੰਟ ਲਈ ਹੀ ਇਹਨੂੰ ਚਲਾਉਣਾ ਹੈ ਕਿਉਂਕਿ ਅਰਬੀ ਸਾਡੀ ਬਿਲਕੁਲ ਸੌਫਟ ਹੋਈ ਵੀ ਹੈ। ਸਿਰਫ ਮਸਾਲਿਆਂ ਦੇ ਨਾਲ 2 ਮਿੰਟ ਲਈ ਭੁੰਨਾਂਗੇ, ਇਹਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ। ਜੇ ਤੁਹਾਡੇ ਕੋਲ ਹਰਾ ਧਨੀਆ ਹੈਗਾ, ਤੁਸੀਂ ਇਸ ਟਾਈਮ ਤੇ ਉਹ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ। ਬਿਲਕੁਲ ਹਲਕੇ ਹੱਥਾਂ ਨਾਲ ਹੀ ਚਲਾਵਾਂਗੇ ਕਿਉਂਕਿ ਸਾਡੀ ਅਰਬੀ ਹੈ ਜਿਹੜੀ ਬਿਲਕੁਲ ਸੌਫਟ ਹੈ ਇਸ ਟਾਈਮ ਤੇ। ਇਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਕਸੂਰੀ ਮੇਥੀ ਐਡ ਕਰਾਂਗੇ, ਇਹਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਸਬਜ਼ੀ ਵਿੱਚ। ਤੇ ਲਾਸਟ ਵਿੱਚ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਵੀ ਕਿੰਨਾ ਵਧੀਆ ਆਇਆ ਆ ਤੇ ਜ਼ਿਆਦਾ ਮਸਾਲਿਆਂ ਨਹੀਂ ਯੂਜ਼ ਕੀਤੇ ਅਸੀਂ, ਬਿਲਕੁਲ ਘਰ ਦੇ ਬਣੇ ਬਣੇ ਮਸਾਲੇ ਹੀ ਅਸੀਂ ਯੂਜ਼ ਕੀਤੇ ਆ। ਚੰਗੀ ਤਰ੍ਹਾਂ ਅਸੀਂ ਮਿਕਸ ਇਹਨੂੰ ਕਰ ਲਾਂਗੇ। ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਆ ਕਰੋ।